ਫਾਜ਼ਿਲਕਾ ਪੁਲਿਸ ਵੱਲੋਂ ਜਾਲੀ ਕਰੰਸੀ ਬਣਾਉਣ ਵਾਲੇ ਵਿਅਕਤੀਆਂ ਖਿਲਾਫ ਵੱਡੀ ਕਾਰਵਾਈ। ਜਾਣਕਾਰੀ ਦਿੰਦੇ ਹੋਏ ਪੁਲਿਸ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਸਰ, ਕੀ ਮਾਮਲਾ ਹੈ ਜੀ? ਕਿਹਾ ਜਾ ਰਿਹਾ ਕੋਈ ਜਾਲੀ ਕਰੰਸੀ ਦੇ ਕੋਈ ਮੁਲਜ਼ਮ ਪਕੜੇ ਗਏ ਨੇ ਜੀ।
ਹਾਂਜੀ, ਡੀਆਈਜੀ, ਮਾਨਯੋਗ ਡੀਆਈਜੀ ਫਿਰੋਜ਼ਪੁਰ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੀ ਅਤੇ ਐਸਐਸਪੀ ਫਾਜ਼ਿਲਕਾ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੀ ਨਿਗਰਾਨੀ ਹੇਠ ਫਾਜ਼ਿਲਕਾ ਪੁਲਿਸ ਨੇ ਚਾਰ ਵੱਖ-ਵੱਖ ਕੇਸਿਸ ਦੇ ਵਿੱਚ ਵੱਡੀ ਸਫਲਤਾ ਹਾਸਲ ਕਰੀ ਹੈ। ਉਹਦੇ 'ਚ ਸਭ ਤੋਂ ਫਸਟ ਨੰਬਰ ਤੇ ਜਿਹੜਾ ਕੇਸ ਹੈਗਾ, ਉਹ ਹੈਗਾ ਕਾਊਂਟਰਫੀਟ ਕਰੰਸੀ ਦਾ ਰੈਕੇਟ ਜਿਹੜਾ ਹੈ ਉਹ ਬਸਟ ਹੋਇਆ। ਉਹਦੇ 'ਚ ਇੱਕ ਐਫਆਈਆਰ ਨੰਬਰ 16 11 ਮਾਰਚ 2024 ਨੂੰ ਰਜਿਸਟਰ ਕੀਤੀ ਗਈ ਸੀਗੀ, ਜਿਹਦੇ ਵਿੱਚ ਤਿੰਨ ਦੋਸ਼ੀ ਰਾਜ ਸਿੰਘ son of Balvir Singh, Makhan Singh son of Sajwar Singh ਅਤੇ ਫਲਕ ਸਿੰਘ ਸਨ of Kundan Singh ਜਿਹੜੇ ਹੈਗੇ ਨੇ, ਉਹ ਸਦਰ ਜਲਾਲਾਬਾਦ ਪੁਲਿਸ ਨੇ ਅਰੈਸਟ ਕੀਤੇ ਨੇ। ਇਹਨਾਂ ਤੋਂ ਜਿਹੜੀ ਕਾਊਂਟਰਫੀਟ ਕਰੰਸੀ ਰਿਕਵਰ ਹੋਈ ਸੀ, ਉੱਥੋਂ ਸਾਨੂੰ ਲੀਡ ਮਿਲੀ ਵੀ ਇਹ ਹਰਿਆਣੇ ਤੋਂ ਕਾਊਂਟਰਫੀਟ ਕਰੰਸੀ ਆ ਰਹੀ ਸੀਗੀ, ਜੋ ਕਿ ਹਰਿਆਣੇ ਤੋਂ ਸਾਡੀ ਪੁਲਿਸ ਨੇ ਰੇਡ ਕਰਕੇ ਉੱਥੇ ਸੰਦੀਪ ਕੁਮਾਰ ਸਨ of Krishna Kumar ਅਤੇ ਸੰਦੀਪ ਸਿੰਘ ਸਨ of Subhash, ਇਹ ਦੋ ਦੋਸ਼ੀਆਂ ਨੂੰ ਅਰੈਸਟ ਕਰਕੇ ਇਹਨਾਂ ਤੋਂ ਫਰਦਰ ਇਨਵੈਸਟੀਗੇਸ਼ਨ ਕਰੀ, ਜਿੱਥੋਂ ਇਹ ਪਤਾ ਲੱਗਿਆ ਵੀ ਇਹ ਪੇਪਰਸ, ਕਰੰਸੀ ਪੇਪਰਸ ਅਰੇਂਜ ਕਰਵਾ ਕੇ ਉਹਨਾਂ ਦੇ ਉੱਤੇ ਹਾਈ ਕੁਆਲਿਟੀ ਪ੍ਰਿੰਟਰਸ ਦੇ ਨਾਲ ਪ੍ਰਿੰਟ ਕਰਵਾ ਕੇ ਪੰਜਾਬ ਦੇ ਵਿੱਚ ਸਰਕੂਲੇਟ ਕਰਦੇ ਸੀ। ਹੋਰ ਇਹਨਾਂ ਨੇ ਕਿੰਨਾ ਥਾਵਾਂ ਦੇ ਉੱਤੇ ਸਰਕੂਲੇਟ ਕਰਿਆ, ਇਸ ਸੰਬੰਧੀ ਅਸੀਂ ਇਨਵੈਸਟੀਗੇਸ਼ਨ ਜਾਰੀ ਕੀਤੀ ਹੈ। ਇਹਨਾਂ ਦੇ ਪ੍ਰਿੰਟਰ ਨੂੰ ਅਤੇ ਲੈਪਟਾਪ ਨੂੰ ਪੁਲਿਸ ਨੇ ਸੀਜ਼ ਕਰ ਲਿਆ। 32,000 ਕਰੰਸੀ ਨੋਟਸ 5-500 ਦੇ ਜਿਹੜੇ ਸੀਗੇ, ਉਹ ਰਿਕਵਰ ਹੋ ਚੁੱਕੇ ਨੇ। ਫਰਦਰ ਇਨਵੈਸਟੀਗੇਸ਼ਨ ਇਹ ਚੱਲ ਰਹੀ ਹੈ। ਸੈਕਿੰਡ ਕੇਸ ਜਿਹੜਾ ਪੁਲਿਸ ਨੂੰ ਸਫਲਤਾ
ਸਰ, ਇਹਦੇ ਜਿਹੜੀ ਜਾਲੀ ਕਰੰਸੀ ਹੈ, ਹੁਣ ਤੱਕ ਪਤਾ ਲੱਗ ਸਕਿਆ ਜੀ ਇਹਨਾਂ ਨੇ ਕਿੱਥੇ ਕਿੱਥੇ ਲਿਜਾ ਚੁੱਕੇ ਨੇ, ਹੁਣ ਤੱਕ ਯੂਜ਼ ਕੀਤੀ ਹੈ ਮਾਰਕੀਟ ਦੇ ਅੰਦਰ?
ਜੀ, ਇਹ 32,000 ਤੋਂ ਇਲਾਵਾ ਇਹਨਾਂ ਨੇ ਕੁਝ ਪੈਟਰੋਲ ਪੰਪਸ ਦੇ ਉੱਤੇ ਜਾਲੀ ਕਰੰਸੀ ਚਲਾਈ ਸੀਗੀ, ਪਰ ਹਜੇ ਸਿਰਫ 3 ਦਿਨ ਹੀ ਹੋਏ ਸੀ ਇਹਨਾਂ ਨੂੰ ਜਾਲੀ ਕਰੰਸੀ ਹਰਿਆਣਾ ਤੋਂ ਜਿਹੜੇ ਲੈ ਕੇ ਆਏ ਨੂੰ। ਸੋ ਜਿੱਥੇ ਜਿੱਥੇ ਵੀ ਇਹ ਜਾਲੀ ਕਰੰਸੀ ਹਰਿਆਣੇ ਵਾਲਿਆਂ ਨੇ ਕਿਸੇ ਹੋਰ ਜਗ੍ਹਾ ਤੇ ਦਿੱਤੀ ਹੈ, ਉਹ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆ ਜਾਊਗਾ, ਕਿਉਂਕਿ ਪ੍ਰਾਈਮ ਸੋਰਸ ਉਹੀ ਸੀ।
ਸਰ, ਇਹ ਬਣਾਉਂਦੇ ਕਿੱਥੇ ਸੀਗੇ ਜੀ? ਇਹ ਕਿੱਥੇ ਘਰੇ ਹੀ ਬਣਾ ਰਹੇ ਸੀਗੇ ਜਾਂ ਕਿਤੇ ਅਦਰ ਸਟੇਟ ਦੇ ਅੰਦਰ ਤੇ ਵਰਕ ਚੱਲ ਰਿਹਾ
ਇਹਨਾਂ ਦੀ ਇੱਕ ਸ਼ਾਪ ਹੈਗੀ ਹੈ, ਸੰਦੀਪ ਕੁਮਾਰ ਐਲੀਅਸ ਦੀਪਕ ਸਨ of Subhash, ਇਹਨਾਂ ਦੀ ਇੱਕ ਸ਼ਾਪ ਹੈ, ਜਿਹੜੀ ਸ਼ਾਪ ਦੇ ਵਿੱਚ ਇਹ ਆਰਟ ਵਰਕ ਅਰੇਂਜ ਕਰਕੇ ਕਰੰਸੀ ਨੋਟਸ ਦਾ ਡਾਈ ਵਗੈਰਾ ਦੀ ਵਰਤੋਂ ਕਰਕੇ ਪ੍ਰਿੰਟਿੰਗ ਕਰਦਾ ਸੀਗਾ ਤੇ ਉਹ ਆਪਣੀ ਫੋਟੋ ਸਟੇਟ ਦੀ ਸ਼ਾਪ ਦੇ ਬੈਕ ਸਾਈਡ ਦੇ ਉੱਤੇ ਉਹਨਾਂ ਨੇ ਪ੍ਰਿੰਟਰ ਲਾਇਆ ਹੋਇਆ ਸੀ, ਜਿੱਥੋਂ ਇਹ ਇਹਨੂੰ ਪ੍ਰਿੰਟਿੰਗ ਕਰਦੇ ਸੀ।
ਇਹ ਡਾਈ ਸਰ ਕਿੱਥੋਂ ਲੈ ਕੇ ਆਏ ਸੀ, ਕੋਈ ਪਤਾ ਲੱਗਿਆ?
ਡਾਈ ਬੇਸਿਕਲੀ ਆਰਟ ਵਰਕ ਹੈ, ਡਿਜੀਟਲ ਆਰਟ ਵਰਕ ਹੁੰਦਾ ਜੀ। ਡਿਜੀਟਲ ਆਰਟ ਵਰਕ ਜਿਹੜਾ ਕਰੰਸੀ ਨੋਟਸ ਦਾ ਹੈ, ਉਹ ਸਕੈਨ ਕਰਕੇ ਉਹਦੀ ਕੁਆਲਿਟੀ ਇਨਹੈਂਸ ਕਰਕੇ।
ਮਾਸਟਰਮਾਈਂਡ ਕੌਣ ਹੈ ਜੀ ਇਸ ਕੇਸ ਦੇ ਵਿੱਚ?
ਹੁਣ ਤੱਕ ਜਿਹੜਾ ਇਹਦਾ ਮੇਨ ਬੰਦਾ ਉਹ ਸੰਦੀਪ ਕੁਮਾਰ ਐਲੀਅਸ ਦੀਪਕ ਸਨ of Subhash, ਇਹ ਬੰਦਾ ਮੇਨ ਹੈ। ਇਸ ਤੋਂ ਅੱਗੇ ਫਰਦਰ ਇਨਵੈਸਟੀਗੇਸ਼ਨ, ਜੇ ਕੋਈ ਵੀ ਇਹਨਾਂ ਨੂੰ ਰਾਅ ਮਟੀਰੀਅਲ ਕੌਣ ਪ੍ਰੋਵਾਈਡ ਕਰਦਾ ਜਾਂ ਟੈਕਨੀਕਲ ਸਪੋਰਟ ਹੋਰ ਕੌਣ ਪ੍ਰੋਵਾਈਡ ਕਰਦਾ, ਉਹਦੀ ਇਨਵੈਸਟੀਗੇਸ਼ਨ ਤੋਂ ਪਤਾ ਲੱਗੇਗਾ।
ਇਹ ਕਿਵੇਂ ਪਲੈਨਿੰਗ ਕਿਵੇਂ ਕੀਤੀ ਇਹਨਾਂ ਨੇ ਤੇ ਤੁਹਾਡੀ ਆਪਣੀ ਗ੍ਰਿਫਤ ਵਿੱਚ ਕਿਵੇਂ ਆਏ ਜੀ, ਕਿਵੇਂ ਪਕੜੇ ਚ ਆਏ ਜੀ?
ਇਹ ਜਿਹੜੇ ਤਿੰਨ ਬੰਦੇ ਨੇ ਜਿਨ੍ਹਾਂ ਤੋਂ ਸਾਨੂੰ ਕਰੰਸੀ ਨੋਟਸ ਰਿਕਵਰ ਹੋਏ ਸੀ ਇਨਫੋਰਮੇਸ਼ਨ ਤੇ, ਇਹਨਾਂ ਤਿੰਨ ਬੰਦਿਆਂ ਤੋਂ ਸਾਨੂੰ ਅੱਗੇ ਲੀਡ ਮਿਲੀ, ਜਿੱਥੋਂ ਅਸੀਂ ਹਰਿਆਣੇ 'ਚ ਰਿਕਵਰ ਜਾ ਕੇ ਇਹਨਾਂ ਬੰਦਿਆਂ ਨੂੰ ਅਰੈਸਟ ਕਰਿਆ ਤੇ ਇਹਨਾਂ ਤੋਂ ਕੰਸਰਨਡ ਆਈਟਮਸ ਨੂੰ ਰਿਕਵਰ ਕਰਿਆ।
ਕਿੰਨੇ ਬੰਦੇ ਫੜੇ ਗਏ ਸਰ?
ਟੋਟਲ ਹੁਣ ਤੱਕ ਪੰਜ ਬੰਦੇ ਫੜੇ ਗਏ ਨੇ, ਤਿੰਨ ਪੰਜਾਬ ਦੇ ਨੇ, ਦੋ ਹਰਿਆਣੇ ਦੇ ਨੇ।
ਕੀ ਲੱਗਦਾ ਕਿ ਫਰਦਰ ਇਹਦੇ ਵਿੱਚ ਕੁਝ ਹੋਰ ਬਰਾਮਦਗੀ ਹੋ
ਹਾਂਜੀ, ਬਿਲਕੁਲ ਬਰਾਮਦਗੀ ਹੋਊਗੀ। ਸਾਨੂੰ ਲੀਡ ਪਤਾ ਲੱਗੂਗੀ ਵੀ ਇਹ ਕਰੰਸੀ ਨੋਟਸ ਕਿੱਥੇ ਸਪਰੈਡ ਕਰੇ ਨੇ, ਇਹਨਾਂ ਨੂੰ ਇਹ ਟ੍ਰੇਨਿੰਗ ਕਿੱਥੋਂ ਮਿਲੀ ਹੈ ਕਰੰਸੀ ਨੋਟ।
ਬਣਾਉਣ ਦੀ ਜੇ ਟ੍ਰੇਨਿੰਗ ਇਹਨਾਂ ਨੂੰ ਕਿਸੇ ਜਗ੍ਹਾ ਤੋਂ ਮਿਲੀ ਹੈ ਤਾਂ ਉਹ ਹੋਰ ਵੀ ਇਹਨਾਂ ਨੂੰ ਕਿਸੇ ਨੇ ਦਿੱਤੀ ਹੋਊਗੀ। ਉਹ ਸਾਰੇ ਪਹਿਲੂਆਂ ਦੇ ਉੱਤੇ ਅਸੀਂ ਕੰਮ ਕਰਾਂਗੇ।
ਲੱਗਦਾ ਕਿ ਹੋਰ ਵੀ ਬੰਦੇ ਸ਼ਾਮਲ ਹੋ ਸਕਦੇ ਨੇ ਜੀ ਇਹਦੇ 'ਚ?
ਬਿਲਕੁਲ ਹੋ ਸਕਦੇ ਨੇ ਜੀ, ਇਨਵੈਸਟੀਗੇਸ਼ਨ ਕਰਾਂਗੇ ਤਾਂ ਕਲੀਅਰ ਹੋਊਗਾ।
ਇਹ ਸਰ ਪੰਜਾਬ 'ਚ ਕਿੱਥੋਂ ਦੇ ਹੈਗੇ ਨੇ ਬੰਦੇ, ਕੋਈ ਪਤਾ ਲੱਗਿਆ ਇਸ ਚੀਜ਼ ਦਾ?
ਜਿਹੜੇ ਪੰਜਾਬ ਵਾਲੇ ਹੈਗੇ ਨੇ ਜੀ, ਉਹ ਹੈਗਾ ਰਾਜ ਸਿੰਘ ਸਨ of Balvir Singh, ਇਹ ਲਾਲਾ ਬਸਤੀ ਜਲਾਲਾਬਾਦ ਦਾ। ਦੂਸਰਾ ਮੱਖਣ ਸਿੰਘ ਸਨ of Sajwar Singh, ਇਹ ਚੱਕ ਖੀਵਾ ਜਲਾਲਾਬਾਦ। ਤੀਸਰਾ ਫਲਕ ਸਿੰਘ ਸਨ of Kundan Singh, ਇਹ ਖੰਨਾ ਵਾਲਾ ਜਲਾਲਾਬਾਦ।
ਇਹ ਅਰੈਸਟ ਕਿੱਥੋਂ ਕੀਤੇ ਨੇ ਜੀ? ਇਹਨਾਂ ਕੋਲ ਬਰਾਮਦਗੀ ਕਿੱਥੋਂ ਹੋਈ ਹੈ ਜੀ ਪੈਸਿਆਂ ਦੀ?
ਇਹ ਵੱਖ-ਵੱਖ ਏਰੀਆਜ਼ ਤੋਂ ਤਿੰਨੋਂ ਜਲਾਲਾਬਾਦ ਦੇ ਵਿੱਚੋਂ ਅਰੈਸਟ ਹੋਏ ਨੇ।
ਇਹ ਸਰ ਆਪਸ 'ਚ ਕਿਵੇਂ ਸੰਪਰਕ 'ਚ ਆਏ, ਕੋਈ ਪਤਾ ਲੱਗਿਆ ਇਸ ਚੀਜ਼ ਦਾ?
ਇਹ ਸੈਪਰੇਟ, ਇਹ ਪਹਿਲਾਂ ਜਦੋਂ ਪੁਲਿਸ ਨੇ ਇੱਕ ਬੰਦੇ ਨੂੰ ਫੜਿਆ ਫੇਕ ਕਰੰਸੀਜ਼ ਦੇ ਨਾਲ, ਉੱਥੋਂ ਲੀਡ ਮਿਲਦੇ ਬਾਕੀ ਸਾਰੇ ਬੰਦੇ ਅੱਗੇ ਅਰੈਸਟ ਕਰ।
ਕੋਈ ਯਾਰੀ ਦੋਸਤੀ ਹੈ ਕਿ ਰਿਸ਼ਤੇਦਾਰੀ ਜੀ?
ਨਹੀਂ, ਕੋਈ ਯਾਰੀ ਦੋਸਤੀ ਆਪਸ ਵਿੱਚ।
ਠੀਕ।
ਸਰ, ਜਿਹੜੀ ਸ਼ੋਪ ਤੇ ਪ੍ਰਿੰਟ ਕਰਦੇ ਸੀ, ਉਹ ਕਿੱਥੇ ਹੈ ਜੀ ਸ਼ੋਪ?
ਥਾਣਾ ਰਾਣੀਆਂ, ਸਿਰਸਾ।
ਜਿਹੜੀ ਸ਼ਾਪ ਦੇ ਵਿੱਚ ਪ੍ਰਿੰਟ ਕਰਦੇ ਸੀ, ਉਹ ਸਿਰਸਾ ਦੇ ਵਿੱਚ ਪੈਂਦਾ ਰਾਣੀਆਂ ਪੁਲਿਸ ਸਟੇਸ਼ਨ, ਤੇ ਉੱਥੇ ਸੰਦੀਪ ਕੁਮਾਰ ਐਲੀਅਸ ਦੀਪਕ ਸਨ of Subhash, ਇਹ ਉੱਥੇ ਇਹਨਾਂ ਦੀ ਸ਼ਾਪ ਸੀ।
ਹਰਿਆਣਾ ਪੁਲਿਸ ਨਾਲ ਵੀ ਟਾਈ ਅਪ ਕੀਤਾ ਜਾ ਰਿਹਾ ਜੀ ਇਸ ਮਾਮਲੇ ਦਾ?
ਹਾਂਜੀ, ਹਰਿਆਣਾ ਪੁਲਿਸ ਨਾਲ ਜੁਆਇੰਟ ਆਪਰੇਸ਼ਨ ਚਲਾ ਕੇ ਇਹ ਰਿਕਵਰ ਕੀਤਾ ਗਿਆ ਜੀ।
ਠੀਕ ਹੈ Sir, ਇੱਕ ਦੂਸਰਾ।
Thank you.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।